ਇੱਕ ਦਿਨ baba farid ji ਦੇ ਮਨ 'ਚ ਪਰਮਾਤਮਾ ਦੀ ਭਗਤੀ ਨੂੰ ਪਰਖਣ ਦਾ ਖਿਆਲ ਆਇਆ। ਉਹਨਾਂ ਨੇ ਚਿੜੀਆਂ ਨੂੰ ਕਿਹਾ, ਮਰ ਜਾਓ, ਤਾਂ ਚਿੜੀਆਂ ਮਰ ਗਈਆਂ। ਤੇ ਜਦੋਂ ਚਿੜੀਆਂ ਨੂੰ ਕਿਹਾ ਜੀ ਪਾਓ, ਤਾਂ ਚਿੜੀਆਂ ਜੀ ਪਈਆਂ। ਉਹਨਾਂ ਨੂੰ ਲੱਗਾ ਕਿ ਹੁਣ ਤਾਂ ਮੇਰੀ ਭਗਤੀ ਪੂਰੀ ਹੋ ਗਈ ਹੈ, ਪਰ ਇਹ ਉਹਨਾਂ ਦਾ ਭੁਲੇਖਾ ਸੀ। ਭਗਤੀ ਹਾਲੇ ਵੀ ਅਧੂਰੀ ਸੀ। ਉਹਨਾਂ ਦੀ ਭਗਤੀ ਉਦੋਂ ਪੂਰੀ ਹੋਈ ਜਦੋਂ ਇੱਕ ਵੈਸਵਾ ਨੇ baba farid ji ਕੋਲੋਂ ਅੱਗ ਦੇ ਬਦਲੇ ਉਹਨਾਂ ਦੀ ਇੱਕ ਅੱਖ ਮੰਗ ਲਈ ਸੀ, ਤਾਂ baba farid ji ਨੇ ਆਪਣੀ ਅੱਖ ਕੱਢ ਕੇ ਦੇ ਦਿੱਤੀ ਸੀ। ਫਿਰ ਜਾ ਕੇ ਉਸ ਸਮੇਂ ਉਹਨਾਂ ਦੀ ਭਗਤੀ ਪੂਰੀ ਹੋਈ। ਇਹ ਸਾਰਾ ਵਾਕਿਆ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਸੁਣਨ ਨੂੰ ਮਿਲੇਗਾ ਤੇ ਤੁਹਾਨੂੰ ਜੀਵਨ ਜੀਣ ਦੀ ਸੇਧ ਵੀ ਮਿਲੇਗੀ। ਇਸ ਤੋਂ ਪਹਿਲਾਂ ਕਿ ਤੁਸੀਂ ਵੀਡੀਓ ਨੂੰ ਸੁਣਨ ਵਿੱਚ ਗਵਾਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਅੱਜ ਦਾ ਇਹ ruhani safar ਸ਼ੁਰੂ ਕਰਦੇ ਹਾਂ। ਫਰੀਦਾ ਖਾਕ ਨਾ ਨਿੰਦੀਏ, ਖਾਕ ਜੇੜ ਨਾ ਕੋਏ, ਜੀਵਨ ਦਿਆਂ ਪੈਰਾਂ ਤਲੇ ਮੋਏ ਉੱਪਰ ਹੋਏ। baba farid ji ਦਾ ਇਹ ਸ਼ਲੋਕ ਕਲਯੁਗ 'ਚ ਲੋਕਾਂ ਨੂੰ ਹਉਮੈ, ਵੈਰ ਭਾਵ, ਇੱਕ ਦੂਜੇ ਦੀ ਨਿੰਦਿਆ, ਚੁਗਲੀ ਛੱਡ ਕੇ ਪਰਮਾਤਮਾ ਦੀ ਭਗਤੀ ਨਾਲ ਜੁੜਨ ਦਾ ਸੁਨੇਹਾ ਦਿੰਦਾ ਹੈ। ਅੱਜ ਇਨਸਾਨ ਦੇ ਵਿੱਚ ਹਉਮੈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਇਸ ਮਨੋਵਿਕਾਰ ਦੀ ਅੱਗ 'ਚ ਅਸੀਂ ਖੁਦ ਹੀ ਸੜਦੇ ਤੇ ਕੁੜਦੇ ਰਹਿੰਦੇ ਹਾਂ। baba farid ji ਨੇ ਆਪਣੀ ਬਾਣੀ 'ਚ ਪੂਰੀ ਇਨਸਾਨੀਅਤ ਨੂੰ ਇਸ ਹਉਮੈ, ਨਿੰਦਿਆ, ਚੁਗਲੀ ਤੋਂ ਬਚਣ ਲਈ ਸੁਨੇਹਾ ਦਿੱਤਾ। ਉਹਨਾਂ ਦੀ ਬਾਣੀ ਦੀ ਤੁਕ ਤੁਕ ਉਸ ਪਰਮਾਤਮਾ ਦੀ ਮਹਿਮਾ ਕਰਦੀ ਹੈ। ਇਸ ਸੂਫੀ ਸੰਤ ਨੇ ਸੱਚ ਦਾ ਸੁਨੇਹਾ ਦਿੰਦਿਆਂ ਹੋਇਆਂ ਪਰਮਾਤਮਾ ਦੀ ਭਗਤੀ ਨਾਲ ਜੁੜਨ ਦੀ ਗੱਲ ਆਖੀ। baba farid ji ਦਾ ਪੂਰਾ ਨਾਮ ਫਰੀਦ ਮਸੂਦ ਸ਼ੱਕਰਗੰਜ ਸੀ। ਉਹਨਾਂ ਦਾ ਜਨਮ ਪਾਕਿਸਤਾਨ ਦੇ ਮੁਲਤਾਨ ਦੇ ਪਿੰਡ ਕੋਠੇਵਾਲ 'ਚ ਹੋਇਆ ਸੀ। ਉਹਨਾਂ ਦਾ ਜਨਮ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਸੌ ਸਾਲ ਪਹਿਲਾਂ ਦਾ ਮੰਨਿਆ ਜਾਂਦਾ ਹੈ। baba farid ji ਦੀ ਮਾਤਾ, ਜੋ ਕਿ ਬਹੁਤ ਹੀ ਧਾਰਮਿਕ ਵਿਚਾਰਾਂ ਵਾਲੇ ਸਨ, ਇੱਕ ਦਿਨ ਉਹਨਾਂ ਨੇ baba farid ਸਾਹਿਬ ਨੂੰ ਪਰਮਾਤਮਾ ਦੀ ਭਗਤੀ ਨਾਲ ਜੁੜਨ ਲਈ ਕਿਹਾ। ਉਸ ਤੋਂ ਬਾਅਦ ਉਹਨਾਂ ਦੇ ਮਨ 'ਚ ਪਰਮਾਤਮਾ ਦੀ ਭਗਤੀ ਦਾ ਪਿਆਰ ਪੈਦਾ ਹੋ ਗਿਆ ਤੇ ਉਹ ਪਰਮਾਤਮਾ ਦੀ ਭਗਤੀ ਲਈ ਘਰੋਂ ਨਿਕਲ ਪਏ।
ਉਹਨਾਂ ਨੇ ਬਾਰਾਂ ਸਾਲ ਤੱਕ ਜੰਗਲ 'ਚ ਰਹਿ ਕੇ ਪਰਮਾਤਮਾ ਦੀ ਭਗਤੀ ਕੀਤੀ। ਇਸ ਦੌਰਾਨ ਉਹਨਾਂ ਨੂੰ ਜੋ ਵੀ ਮਿਲਦਾ ਉਹ ਖਾ ਲੈਂਦੇ। ਪਰਮਾਤਮਾ ਦੀ ਭਗਤੀ ਕਰਦੇ ਕਰਦੇ ਸਰਦੀ ਗਰਮੀ 'ਚ ਰਹਿੰਦੇ ਹੋਏ ਉਹਨਾਂ ਨੂੰ ਆਪਣੇ ਆਪ ਦਾ ਵੀ ਖਿਆਲ ਨਹੀਂ ਸੀ ਰਹਿੰਦਾ, ਜਿਸ ਕਰਕੇ ਉਹਨਾਂ ਦੇ ਵਾਲ ਜੁੜ ਗਏ। ਉਹਨਾਂ ਦੇ ਮਨ 'ਚ ਬਾਰਾਂ ਸਾਲ ਭਗਤੀ ਕਰਕੇ ਹੰਕਾਰ ਆ ਗਿਆ ਸੀ। ਇੱਕ ਦਿਨ ਉਹਨਾਂ ਦੇ ਮਨ 'ਚ ਪਰਮਾਤਮਾ ਦੀ ਭਗਤੀ ਨੂੰ ਪਰਖਣ ਦਾ ਖਿਆਲ ਆਇਆ। ਉਹਨਾਂ ਨੇ ਚਿੜੀਆਂ ਨੂੰ ਕਿਹਾ, ਮਰ ਜਾਓ, ਤਾਂ ਚਿੜੀਆਂ ਮਰ ਗਈਆਂ। ਤੇ ਜਦੋਂ ਚਿੜੀਆਂ ਨੂੰ ਕਿਹਾ ਜੀ ਪਾਓ, ਤਾਂ ਚਿੜੀਆਂ ਜੀ ਪਈਆਂ। ਇਸ ਤੋਂ ਬਾਅਦ ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਦੀ ਭਗਤੀ ਹੁਣ ਪੂਰੀ ਹੋ ਗਈ ਹੈ ਤੇ ਹੁਣ ਉਹਨਾਂ ਨੂੰ ਘਰ ਪਰਤਣਾ ਚਾਹੀਦਾ ਹੈ। ਇੱਕ ਦਿਨ ਘਰ ਪਰਤ ਰਹੇ ਸੀ ਕਿ ਰਸਤੇ 'ਚ ਉਹਨਾਂ ਨੂੰ ਪਿਆਸ ਲੱਗੀ, ਤਾਂ ਉਹ ਰਸਤੇ 'ਚ ਇੱਕ ਖੂਹ ਦੇ ਕੋਲ ਇੱਕ ਔਰਤ ਪਾਣੀ ਭਰਦੀ ਤੇ ਉਸ ਡੋਲਚੀ ਨੂੰ ਕੱਢ ਕੇ ਰੋੜ ਦਿੰਦੀ। ਫਰੀਦ ਸਾਹਿਬ ਨੇ ਉਸ ਔਰਤ ਨੂੰ ਪਾਣੀ ਪਿਲਾਉਣ ਲਈ ਕਿਹਾ, ਪਰ ਉਸ ਨੇ ਫਰੀਦ ਸਾਹਿਬ ਵੱਲ ਕੋਈ ਧਿਆਨ ਨਾ ਦਿੱਤਾ ਤੇ ਉਹ ਆਪਣਾ ਕੰਮ ਕਰਦੀ ਰਹੀ। baba farid ji ਨੂੰ ਬਹੁਤ ਗੁੱਸਾ ਆਇਆ ਤੇ ਉਹਨਾਂ ਨੇ ਕਿਹਾ ਕਿ ਮੈਂ ਕਦੋਂ ਦਾ ਤੈਨੂੰ ਕਹਿ ਰਿਹਾ ਹਾਂ ਕਿ ਮੈਨੂੰ ਪਾਣੀ ਪਿਆ, ਪਰ ਤੂੰ ਮੈਨੂੰ ਪਾਣੀ ਪਿਲਾਉਣ ਦੀ ਬਜਾਏ ਇਸ ਨੂੰ ਹੇਠਾਂ ਵਹਾ ਰਹੀ ਹੈ। ਇਸ ਤੇ ਉਸ ਔਰਤ ਨੇ ਜਵਾਬ ਦਿੱਤਾ ਕਿ ਮੈਂ ਤਾਂ ਆਪਣੀ ਭੈਣ ਦੇ ਘਰ 'ਚ ਅੱਗ ਲੱਗੀ ਨੂੰ ਬੁਝਾ ਰਹੀ ਹਾਂ, ਜੋ ਇੱਥੋਂ ਕੁਝ ਕੁ ਮੀਲ ਦੀ ਦੂਰੀ ਤੇ ਹੈ। baba farid ji ਇਹ ਗੱਲ ਸੁਣ ਕੇ ਬੜੇ ਹੈਰਾਨ ਹੋਏ। ਇਸ ਤੋਂ ਬਾਅਦ ਉਹ ਔਰਤ ਬੋਲੀ, ਇੱਥੇ ਇਹ ਜੰਗਲ ਵਾਲੀਆਂ ਚਿੜੀਆਂ ਨਹੀਂ ਕਿ ਚਿੜੀਆਂ ਮਰ ਜਾਓ ਤੇ ਚਿੜੀਆਂ ਮਰ ਜਾਣਗੀਆਂ। baba farid ji ਅਚਰਜ ਨਾਲ ਉਸ ਔਰਤ ਵੱਲ ਵੇਖਣ ਲੱਗੇ ਤੇ ਉਹਨਾਂ ਨੇ ਅਰਜ਼ ਕੀਤੀ ਕਿ ਤੂੰ ਮੈਨੂੰ ਪਾਣੀ ਨਹੀਂ ਪਿਲਾਉਣਾ ਤਾਂ ਨਾ ਪਿਲਾ, ਪਰ ਮੈਨੂੰ ਇਹ ਦੱਸ ਕਿ ਇਹ ਸਭ ਕੁਝ ਤੈਨੂੰ ਕਿਵੇਂ ਪਤਾ ਲੱਗਾ? ਔਰਤ ਨੇ ਉੱਤਰ ਦਿੱਤਾ ਕਿ ਮੈਂ ਸੇਵਾ ਤੇ ਪਤੀ ਨੂੰ ਪ੍ਰੇਮ ਕਰਦੀ ਹਾਂ, ਪਰ ਇਸ ਤਪੱਸਿਆ ਤੇ ਸੇਵਾ ਦਾ ਮੈਂ ਕਦੇ ਹੰਕਾਰ ਨਹੀਂ ਕਰਦੀ। ਤੁਸੀਂ ਤਾਂ ਪਰਮਾਤਮਾ ਦੀ ਪ੍ਰੀਖਿਆ ਲਈ ਉਸ ਨੂੰ ਅਜਮਾ ਕੇ ਤੁਸੀਂ ਉਸ ਪਰਮਾਤਮਾ ਤੇ ਸ਼ੱਕ ਕੀਤਾ ਹੈ, ਜੋ ਕਿ ਠੀਕ ਨਹੀਂ। ਕੁਝ ਦੇਰ ਬਾਅਦ baba farid ji ਦੇਖਦੇ ਹਨ ਕਿ ਉੱਥੇ ਨਾ ਕੋਈ ਔਰਤ ਸੀ, ਨਾ ਹੀ ਡੋਲਚੀ ਤੇ ਨਾ ਹੀ ਪਾਣੀ। ਬਾਬਾ ਫਰੀਦ ਸਾਹਿਬ ਸਮਝ ਗਏ ਸਨ ਕਿ ਪਰਮਾਤਮਾ ਨੇ ਇਹ ਕੌਤਕ ਖੁਦ ਰਚਿਆ ਸੀ ਉਹਨਾਂ ਨੂੰ ਸਮਝਾਉਣ ਲਈ। baba farid ji ਘਰ ਪਹੁੰਚੇ ਤਾਂ ਮਾਂ ਨੇ ਵੇਖਿਆ ਕਿ ਫਰੀਦ ਸਾਹਿਬ ਦੇ ਵਾਲ ਜੁੜੇ ਹੋਏ ਨੇ, ਤਾਂ ਉਹਨਾਂ ਨੇ ਬਾਬਾ ਫਰੀਦ ਸਾਹਿਬ ਦੇ ਵਾਲ ਸਵਾਰਨੇ ਸ਼ੁਰੂ ਕਰ ਦਿੱਤੇ।
ਉਹਨਾਂ ਨੂੰ ਬਹੁਤ ਤਕਲੀਫ ਮਹਿਸੂਸ ਹੋਈ। ਫਿਰ baba farid ji ਦੀ ਮਾਤਾ ਨੇ ਕਿਹਾ ਕਿ ਜਿਨ੍ਹਾਂ ਰੁੱਖਾਂ ਦੇ ਫਲ ਤੇ ਫੁੱਲ ਤੂੰ ਤੋੜ ਕੇ ਖਾਧੇ ਸੀ, ਉਹਨਾਂ ਨੂੰ ਪੀੜ ਨਹੀਂ ਸੀ ਹੁੰਦੀ। ਇਸੇ ਤਰ੍ਹਾਂ ਹੀ ਜੇ ਕਿਸੇ ਨੂੰ ਦੁੱਖ ਦਈਏ ਤਾਂ ਆਪ ਨੂੰ ਵੀ ਦੁੱਖ ਭੋਗਣਾ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਹਰ ਜੀਵ 'ਚ ਪਰਮਾਤਮਾ ਦਾ ਨੂਰ ਹੈ, ਭਾਵੇਂ ਕੋਈ ਇਨਸਾਨ ਹੈ ਜਾਂ ਪਰਿੰਦਾ। ਇਸ ਤੋਂ ਬਾਅਦ ਫਰੀਦ ਸਾਹਿਬ ਨੂੰ ਮਹਿਸੂਸ ਹੋਇਆ ਕਿ ਉਹਨਾਂ ਦੀ ਭਗਤੀ ਅਧੂਰੀ ਹੈ। ਉਹਨਾਂ ਦੇ ਮਨ 'ਚ ਫਿਰ ਪਰਮਾਤਮਾ ਦੀ ਭਗਤੀ ਦਾ ਖਿਆਲ ਆਇਆ ਤੇ ਉਹ ਦੂਸਰੀ ਵਾਰ ਫਿਰ ਪਰਮਾਤਮਾ ਦੀ ਭਗਤੀ 'ਚ ਜੁਟ ਗਏ। ਘਰ ਉਹਨਾਂ ਨੇ ਛੱਡ ਦਿੱਤਾ ਸੀ। ਉਹ ਧਰਤੀ ਤੇ ਡਿੱਗੀ ਹੋਈ ਵਸਤੂ ਹੀ ਖਾਂਦੇ ਤੇ ਰੁੱਖਾਂ ਤੋਂ ਕਦੇ ਕੁਝ ਨਾ ਤੋੜਦੇ। ਭਗਤੀ ਕਰਦੇ ਕਰਦੇ ਕਈ ਸਾਲ ਬੀਤ ਗਏ। ਉਹਨਾਂ ਦਾ ਸਰੀਰ ਕਮਜ਼ੋਰ ਹੋ ਗਿਆ। ਮਨ 'ਚ ਪ੍ਰਭੂ ਦਰਸ਼ਨ ਦੀ ਅਭਿਲਾਸ਼ਾ ਸੀ, ਪਰ ਪਰਮਾਤਮਾ ਦੇ ਦਰਸ਼ਨ ਨਹੀਂ ਸਨ ਹੋਏ। ਆਪਣੇ ਮਨ ਦੀ ਇਸ ਅਵਸਥਾ ਉਹਨਾਂ ਦੇ ਇਸ ਸ਼ਲੋਕ 'ਚ ਬਿਆਨ ਹੁੰਦੀ ਹੈ। ਕਾਕਾ ਕਰੰਗ ਟੰਡੋਲਿਆ, ਸਗਲਾ ਖਾਇਆ ਮਾਸ, ਇਹ ਤੋਏ ਨੈਣਾ ਮਤ ਛੂਓ, ਪੀਰ ਦੇਖਣ ਕੀ ਆਸ। ਪਰਮਾਤਮਾ ਦੇ ਵੈਰਾਗ ਵਿੱਚ ਉਹਨਾਂ ਦਾ ਸਰੀਰ ਸੁੱਕ ਕੇ ਹੱਡੀਆਂ ਦਾ ਪਿੰਜਰ ਬਣ ਗਿਆ, ਪਰ ਅੰਦਰ ਪਰਮਾਤਮਾ ਦੇ ਦਰਸ਼ਨ ਨਹੀਂ ਹੋਏ। ਇੱਕ ਦੋ ਵਾਰ ਦਰਸ਼ਨ ਹੋਏ, ਪਰ ਉਹਨਾਂ ਦਾ ਮਨ ਤ੍ਰਿਪਤ ਨਹੀਂ ਹੋਇਆ, ਜਿਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਸੀ ਕਿ ਬਿਨਾਂ ਮੁਰਸ਼ਿਦ ਤੋਂ ਪਰਮਾਤਮਾ ਦੀ ਪ੍ਰਾਪਤੀ ਸੰਭਵ ਨਹੀਂ। ਗੁਰੂ ਦੀ ਖੋਜ ਵਿੱਚ baba farid ji ਅਜਮੇਰ 'ਚ ਚਿਸ਼ਤੀ ਸਾਹਿਬ ਕੋਲ ਪਹੁੰਚ ਗਏ। ਉਹਨਾਂ ਨੂੰ ਮੁਰਸ਼ਿਦ ਮੰਨ ਕੇ ਉਹਨਾਂ ਦੀ ਸੇਵਾ ਕਰਨ ਲੱਗ ਪਏ। ਉਹਨਾਂ ਦੀ ਸੇਵਾ ਗੁਰੂ ਨੂੰ ਇਸ਼ਨਾਨ ਕਰਵਾਉਣ ਦੀ ਸੀ। ਇੱਕ ਦਿਨ ਬਹੁਤ ਹਨੇਰੀ ਤੇ ਤੂਫਾਨ ਆਇਆ ਤਾਂ ਉਹਨਾਂ ਨੂੰ ਅੱਗ ਦੀ ਫਿਕਰ ਸਤਾਉਣ ਲੱਗੀ। ਉਹਨਾਂ ਸਮਿਆਂ 'ਚ ਅੱਗ ਜਲਾਉਣ ਲਈ ਮਾਚਿਸ ਨਹੀਂ ਹੁੰਦੀ ਸੀ, ਇਸ ਕਰਕੇ ਅੱਗ ਨੂੰ ਬੜਾ ਹੀ ਸਾਂਭ ਕੇ ਰੱਖਣਾ ਪੈਂਦਾ ਸੀ। ਮੀਂਹ ਕਾਰਨ ਅੱਗ ਮਿਲਣੀ ਮੁਸ਼ਕਲ ਹੋ ਗਈ, ਜਿਸ ਤੋਂ ਬਾਅਦ ਉਹ ਅੱਗ ਦੀ ਭਾਲ 'ਚ ਤੂਫਾਨ 'ਚ ਹੀ ਨਿਕਲ ਗਏ। ਆਖਰਕਾਰ ਉਹਨਾਂ ਨੂੰ ਇੱਕ ਵੈਸਵਾ ਦੇ ਘਰ 'ਚ ਅੱਗ ਬਲਦੀ ਦਿਖਾਈ ਦਿੱਤੀ। ਉਹਨਾਂ ਨੇ ਵੈਸਵਾ ਨੂੰ ਕਿਹਾ ਕਿ ਮਾਤਾ ਜੀ, ਅੱਗ ਚਾਹੀਦੀ ਹੈ। ਵੈਸਵਾ ਅੱਗੋਂ ਬੋਲੀ ਕਿ ਮੈਨੂੰ ਵੀ ਕੁਝ ਚਾਹੀਦਾ ਹੈ। ਵੈਸਵਾ ਨੇ ਕਿਹਾ ਕਿ ਮੈਨੂੰ ਤੁਹਾਡੀਆਂ ਅੱਖਾਂ ਬਹੁਤ ਪਿਆਰੀਆਂ ਲੱਗਦੀਆਂ ਨੇ। ਕਹਿੰਦੇ ਹਨ ਕਿ ਜਦੋਂ ਵੈਸਵਾ ਨੇ ਬਾਬਾ ਫਰੀਦ ਸਾਹਿਬ ਦੀ ਅੱਖ ਦੀ ਪੁਤਲੀ ਕੱਢਣ ਲਈ ਚਾਕੂ ਉਹਨਾਂ ਦੀ ਅੱਖ ਦੇ ਕੋਲ ਲਗਾਇਆ ਤਾਂ ਉਹ ਪਿਛਾਂਹ ਵੱਲ ਡਿੱਗ ਪਈ। ਉਸ ਨੇ ਆਪਣੇ ਕੀਤੇ ਲਈ ਮਾਫੀ ਮੰਗੀ ਤੇ ਫਿਰ ਉਹਨਾਂ ਦੀ ਅੱਖ ਤੇ ਪੱਟੀ ਬੰਨ੍ਹ ਦਿੱਤੀ।
ਸਵੇਰੇ ਜਦੋਂ ਚਿਸ਼ਤੀ ਸਾਹਿਬ ਦੇ ਇਸ਼ਨਾਨ ਲਈ ਪਾਣੀ ਗਰਮ ਕੀਤਾ ਤਾਂ ਗੁਰੂ ਸਾਹਿਬ ਨੇ ਪੁੱਛਿਆ ਕਿ ਫਰੀਦ, ਅੱਖ ਤੇ ਪੱਟੀ ਕਿਉਂ ਬੰਨੀ ਹੋਈ ਹੈ? ਤਾਂ baba farid ji ਹੱਥ ਜੋੜ ਕੇ ਖੜੇ ਰਹੇ। ਚਿਸ਼ਤੀ ਸਾਹਿਬ ਨੇ ਹੁਕਮ ਦਿੱਤਾ ਕਿ ਪੱਟੀ ਖੋਲ੍ਹ ਦਿਓ। ਫਰੀਦ ਸਾਹਿਬ ਨੇ ਪੱਟੀ ਖੋਲ੍ਹ ਦਿੱਤੀ ਤਾਂ ਉਸ ਤੇ ਕੋਈ ਜ਼ਖਮ ਨਹੀਂ ਸੀ। ਮੁਰਸ਼ਿਦ ਨੇ ਕਿਹਾ, ਤੁਹਾਡੀ ਭਗਤੀ ਪੂਰੀ ਹੋਈ, ਹੁਣ ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ, ਨਿਮਰਤਾ ਧਾਰਨ ਕਰਨੀ ਤੇ ਸਦਾ ਉਸ ਪਰਮਾਤਮਾ ਨੂੰ ਯਾਦ ਰੱਖਣਾ ਹੈ। ਹੁਣ ਜਾਓ ਤੇ ਘਰ ਜਾ ਕੇ ਪਰਮਾਤਮਾ ਦੇ ਮਹਿਮਾ ਦੇ ਗੁਣ ਗਾਓ। ਇਸ ਤਰ੍ਹਾਂ ਬਾਬਾ ਫਰੀਦ ਸਾਹਿਬ ਨੂੰ ਸੱਚੇ ਸਤਿਗੁਰੂ ਦੀ ਪ੍ਰਾਪਤੀ ਹੋਈ। ਬਾਬਾ ਫਰੀਦ ਸਾਹਿਬ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਆਪਣੇ ਮੁਰਸ਼ਿਦ ਦੇ ਹੁਕਮ ਨੂੰ ਮੰਨਦਿਆਂ ਉਹਨਾਂ ਨੇ ਨਿਮਰਤਾ ਧਾਰਨ ਕੀਤੀ ਤੇ ਉਹਨਾਂ ਦੀ ਇਹ ਨਿਮਰਤਾ ਉਹਨਾਂ ਦੇ ਸ਼ਲੋਕਾਂ ਵਿੱਚ ਵੀ ਹੈ। ਫਰੀਦਾ ਖਾਕ ਨਾ ਨਿੰਦੀਏ, ਖਾਕ ਜਿੜ ਨਾ ਕੋਏ, ਜੀਵੰਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। baba farid ji ਨਾਲ ਸੰਬੰਧਿਤ ਇੱਕ ਗੁਰਦੁਆਰਾ ਸਾਹਿਬ ਵੀ ਪੰਜਾਬ ਦੇ ਫਰੀਦਕੋਟ 'ਚ ਸਥਿਤ ਹੈ। ਇਸ ਗੁਰਦੁਆਰਾ ਸਾਹਿਬ 'ਚ ਹਰ ਸਾਲ ਮੇਲਾ ਲੱਗਦਾ ਹੈ, ਜਿੱਥੇ ਵੱਡੀ ਗਿਣਤੀ 'ਚ ਸ਼ਰਧਾਲੂ ਦਰਸ਼ਨਾਂ ਲਈ ਪਹੁੰਚਦੇ ਹਨ। ਇਹ ਗੁਰਦੁਆਰਾ ਸਾਹਿਬ ਫਰੀਦਕੋਟ 'ਚ ਸਥਿਤ ਕਿਲ੍ਹਾ ਮੁਬਾਰਕ ਦੇ ਨਜ਼ਦੀਕ ਸਥਿਤ ਹੈ। ਇਹ ਗੁਰਦੁਆਰਾ ਟਿੱਲਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਬਾਬਾ ਫਰੀਦ ਸਾਹਿਬ ਨੇ ਦੁੱਖਾਂ ਦੇ ਭਰੇ ਇਸ ਸੰਸਾਰ 'ਚ ਪਰਮਾਤਮਾ ਦੀ ਭਗਤੀ ਦਾ ਸੁਨੇਹਾ ਕੁੱਲ ਲੁਕਾਈ ਨੂੰ ਦਿੱਤਾ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਦੁਨੀਆ ਸਿਰਫ ਦੁੱਖਾਂ ਦਾ ਘਰ ਹੈ ਤੇ ਇਸ ਸੰਸਾਰ 'ਚ ਉਸ ਪਰਮਾਤਮਾ ਦੀ ਭਗਤੀ ਹੀ ਇਹਨਾਂ ਦੁੱਖਾਂ ਤੋਂ ਛੁਟਕਾਰਾ ਪਾਉਣ ਦਾ ਮਹਿਜ ਇੱਕ ਸਾਧਨ ਹੈ। ਸੋ ਦੋਸਤੋ, ਉਮੀਦ ਕਰਦਾ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।